ਸਤਿ ਸ਼੍ਰੀ ਅਕਾਲ ਜੀ। Real Fact News ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅ, ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ Real Fact News ਤੁਹਾਡੇ ਲਈ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਅ, ਜਿਸ ਦਾ ਮੇਨ ਮੁੱਦਾ ਹੈ ਸਰਪੰਚ ਸਾਹਿਬ ਦਾ ਲੇਖਾ ਜੋਖਾ। ਟਾਈਟਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਅ, ਜਿਹੜਾ ਥੀਮ ਹੈ ਸਾਡਾ, ਉਹ ਹੈ ਆਉਣ ਵਾਲੀਆਂ ਆਗਾਮੀ ਜਿਹੜੀਆਂ ਪੰਚਾਇਤੀ ਚੋਣਾਂ ਆ ਰਹੀਆਂ, ਉਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਪਿਛਲੇ ਪੰਜ ਸਾਲ ਸਰਪੰਚਾਂ ਦੀ ਪੰਚਾਇਤ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ, ਕੀ ਕੰਮਕਾਰ ਕੀਤੇ ਆ ਪੰਚਾਇਤ ਨੇ ਤੇ ਕਿੰਨੀਆਂ ਕੁ ਸਫਲ ਰਹੀਆਂ ਪਿਛਲੀਆਂ ਪੰਚਾਇਤਾਂ, ਇਸ ਤੇ ਕਾ- ਜਿਹੜੀ ਆਪਾਂ ਝਾਤ ਪਾਵਾਂਗੇ। ਅਸੀਂ ਆ ਰਹੇ ਹਾਂ ਜੀ ਤੁਹਾਡੇ ਪਿੰਡਾਂ ਦੇ ਵਿੱਚ ਤੇ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਦੇਖਾਂਗੇ ਕਿ ਸਰਪੰਚ ਸਾਹਿਬ ਦੀ ਕਾਰਗੁਜ਼ਾਰੀ ਕਿਵੇਂ ਰਹੀ, ਲੋਕ ਕਿੰਨੇ ਕੁ ਸੰਤੁਸ਼ਟ ਹੈ ਅ, ਪਿੰਡਾਂ ਦੀਆਂ ਪੰਚਾਇਤਾਂ ਤੋਂ, ਔਰ ਕਿਹੜੇ ਪਿੰਡ ਹੈ ਜਿੱਥੇ ਜਿਹੜੀ ਅ, ਪੰਚਾਇਤ ਨੇ, ਸਰਪੰਚ ਨੇ ਬਾਜੀ ਮਾਰੀ ਹੈ ਵਿਕਾਸ ਕਾਰਜ ਕਰਵਾਉਣ ਦੇ ਵਿੱਚ ਤੇ ਨਾਲ ਦੀ ਨਾਲ ਜਿਹੜਾ ਆਪਣੇ ਵੋਟਰਾਂ ਨੂੰ, ਆਪਣੇ ਲੋਕਾਂ ਨੂੰ ਸੰਤੁਸ਼ਟ ਕਰਨ ਦੇ ਵਿੱਚ। ਸੋ ਹਰ ਇੱਕ ਪਿੰਡ ਦੀ ਇੱਕ ਸਟੋਰੀ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ। ਜਿਹੜਾ ਐਪੀਸੋਡ ਹੈ ਉਹ ਆਪਾਂ ਅ, ਸਮੇਂ ਦੇ ਹਿਸਾਬ ਨਾਲ ਡਿਸਾਈਡ ਕਰਾਂਗੇ ਕਿ ਹਫਤੇ 'ਚ ਕਿੰਨੇ ਐਪੀਸੋਡ ਕਰਿਆ ਕਰਨੇ ਆ। ਅ, ਉਹ ਜਿਵੇਂ ਜਿਵੇਂ ਅੱਗੇ ਪ੍ਰੋਗਰਾਮ ਤੁਰੂਗਾ, ਜਲਦੀ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਅ, ਤੁਸੀਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਤੁਸੀਂ ਆਪਣੇ ਪਿੰਡ ਦੇ ਹਾਲਾਤ ਦਿਖਾਉਣੇ ਚਾਹੁੰਦੇ ਹੋ, ਜੇਕਰ ਤੁਸੀਂ ਆਪਣੇ ਪਿੰਡ ਦੀ ਪੰਚਾਇਤ ਤੋਂ ਨਾ ਖੁਸ਼ ਹੋ ਜਾਂ ਤੁਹਾਨੂੰ ਲੱਗਦਾ ਕਿ ਪੰਚਾਇਤ ਦੀ ਕਾਰਗੁਜ਼ਾਰੀ ਵਧੀਆ ਨਹੀਂ ਰਹੀ, ਤਾਂ ਉਹ ਕਿਹੜੇ ਮੁੱਦੇ ਆ, ਉਹ ਕਿਹੜੇ ਕੰਮ ਹੈ ਜਿਹੜੇ ਪਿੰਡ ਦੇ ਵਿੱਚ ਨਹੀਂ ਹੋਏ, ਉਹ ਵੀ ਅਸੀਂ ਤੁਹਾਡੇ ਅ, ਜਿਹੜਾ ਰੂਬਰੂ ਕਰਾਂਗੇ ਤੇ ਜਿੱਥੇ ਸਰਪੰਚਾਂ ਦੀ ਕਾਰਗੁਜ਼ਾਰੀ ਵਧੀਆ ਰਹੀ ਹੈ ਉਹ ਵੀ ਆਪਾਂ ਅ, ਸਾਹਮਣੇ ਲਿਆਵਾਂਗੇ। ਸੋ ਪੂਰਾ ਲੇਖਾ ਜੋਖਾ ਲੈ ਕੇ ਆ ਰਹੀ ਹੈ Real Fact News ਦੀ ਟੀਮ ਤੁਹਾਡੇ ਪਿੰਡ ਜਲਦੀ। ਨੰਬਰ ਨੋਟ ਕਰ ਲਓ ਜੀ, ਨੱਬੇ ਪੰਜ ਸੌ ਪੈਂਹਠ ਜ਼ੀਰੋ ਇਕਿਆਸੀ ਦਸ। ਇਸ ਨੰਬਰ ਦੇ ਉੱਪਰ ਤੁਸੀਂ ਕਾਲ ਕਰਕੇ ਸੰਪਰਕ ਕਰ ਸਕਦੇ ਹੋ ਜੇਕਰ ਤੁਸੀਂ ਆਪਣੇ ਪਿੰਡ ਕਵਰੇਜ ਕਰਵਾਉਣੀ ਚਾਹੁੰਦੇ ਹੋ। ਤੇ ਲੋਕਾਂ ਲਈ ਵੀ ਅ, ਖਾਸ ਅਪੀਲ ਹੈ ਕਿ ਜੇਕਰ ਤੁਸੀਂ ਆਪਣੇ ਪਿੰਡ ਦੀ ਪੰਚਾਇਤ ਦੀਆਂ ਕੁਝ ਖਾਮੀਆਂ ਸਾਹਮਣੇ ਲਿਆਉਣੀਆਂ ਚਾਹੁੰਦੇ ਹੋ, ਉਜਾਗਰ ਕਰਨੀਆਂ ਚਾਹੁੰਦੇ ਹੋ, ਤਾਂ ਤੁਸੀਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋ ਦੇਖਣਾ ਹੋਵੇਗਾ ਕਿ ਕਿਹੜੇ ਸਰਪੰਚ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੇ ਹੈ। ਤੇ ਦੂਜੀ ਗੱਲ ਹੈ, ਜਿਹੜੇ ਆਉਣ ਵਾਲੇ ਸਮੇਂ 'ਚ ਸਰਪੰਚ ਬਣਨ ਦੇ ਇੱਛੁਕ ਹੈ, ਭਾਵ ਚੋਣਾਂ ਲੜਨ ਦੇ ਇੱਛੁਕ ਹੈ, ਉਹਨਾਂ ਦੇ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਿਆ ਕਰਾਂਗੇ। ਉਹਨਾਂ ਨੂੰ ਦੇ ਰੂਬਰੂ ਹੋ ਕੇ ਆਪਾਂ ਜਾਣਾਂਗੇ ਕਿ ਉਹਨਾਂ ਦੇ ਵਿਜ਼ਨ ਕੀ ਹੈ, ਪਿੰਡ ਨੂੰ ਅ, ਜਿਹੜਾ ਲੈ ਕੇ ਅ, ਕੀ ਵਿਜ਼ਨ ਹੈ ਉਹਨਾਂ ਦਾ ਅਗਲੇ ਪੰਜ ਸਾਲ ਲਈ, ਜੇ ਲੋਕ ਉਹਨਾਂ ਨੂੰ ਸਰਪੰਚ ਬਣਾਉਂਦੇ ਆ ਤਾਂ ਉਹ ਕੀ ਕਾਰਗੁਜ਼ਾਰੀ ਕਰਨਗੇ, ਕੀ ਵੱਖਰਾ ਕਰਨਗੇ। ਸੋ ਉਹਨਾਂ ਦੇ ਨਾਲ ਵੀ ਆਪਾਂ ਮੁਲਾਕਾਤਾਂ ਕਰਾਂਗੇ। ਸੋ ਤੁਸੀਂ ਸਾਥ ਦੇਣਾ ਹੈ Real Fact News ਦਾ, ਤੁਸੀਂ ਹਮੇਸ਼ਾ ਸਾਥ ਦਿੱਤਾ ਹੈ, ਇਸ ਪ੍ਰੋਗਰਾਮ ਦਾ ਵੀ ਸਾਥ ਦੇਣਾ ਹੈ। ਇਸ ਪ੍ਰੋਗਰਾਮ ਦੇ ਜ਼ਰੀਏ ਆਪਾਂ ਪਿੰਡਾਂ ਦੀ ਨੁਹਾਰ, ਪਿੰਡਾਂ ਦੀ ਝਲਕ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਜਲਦੀ ਪਹਿਲਾ ਐਪੀਸੋਡ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ। ਸੋ ਸਾਥ ਦੇਣਾ ਜੀ Real Fact News team ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।